ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਲੱਗਣੋਂ ਹਟ ਗਈ ਸਿਆਸੀ ਹੇਕ। ਔਰ ਬਠਿੰਡੇ ਤੋਂ ਲਿਖਦਾ ਸੁਖਜੀਤ ਮਾਨ, ਕੁਝ ਸਮਾਂ ਪਹਿਲਾਂ ਦੌਲਤ ਤੇ ਸ਼ੋਹਰਤ ਨਾਲ ਮਾਲਾਮਾਲ ਕਲਾਕਾਰ ਸਿਆਸੀ ਸਟੇਜਾਂ ਉੱਤੇ ਆਗੂ ਬਣਨ ਲੱਗੇ ਸਨ। ਸਿਆਸੀ ਧਿਰਾਂ ਨੇ ਵੀ ਉਹਨਾਂ ਨੂੰ ਚਰਚਿਤ ਚਿਹਰਿਆਂ ਵਜੋਂ ਵਰਤਣ ਦਾ ਮੌਕਾ ਨਹੀਂ ਸੀ ਖੁੰਝਾਇਆ। ਲੋਕਾਂ ਦੀ ਕਚਹਿਰੀ 'ਚ ਜਦੋਂ ਇਹਨਾਂ ਕਲਾਕਾਰਾਂ ਦੀ ਸੁਰ ਮੱਠੀ ਪੈ ਗਈ ਤਾਂ ਹੁਣ ਨਵਿਆਂ ਵਜੋਂ ਕਿਸੇ ਦਾ ਕੋਈ ਨਾਂ ਸਾਹਮਣੇ ਨਹੀਂ ਆ ਰਿਹਾ। ਕੁਝ ਇਸ ਖੇਤਰ 'ਚ ਕਿਸਮਤ ਅਜਮਾਉਣ ਮਗਰੋਂ ਪਿਛਾਂਹ ਹਟ ਗਏ ਤੇ ਕੁਝ ਦੀ ਸਿਆਸੀ ਪਾਰੀ ਜਾਰੀ ਹੈ। ਆਮ ਤੌਰ ਤੇ ਹਰ ਤਰ੍ਹਾਂ ਦੀਆਂ ਚੋਣਾਂ ਤੋਂ ਪਹਿਲਾਂ ਕੁਝ ਕਲਾਕਾਰ ਸਿਆਸੀ ਕਿਸਮਤ ਅਜ਼ਮਾਉਣ ਦੀ ਇੱਛਾ ਜ਼ਾਹਰ ਕਰਨ ਲੱਗਦੇ ਨੇ, ਪਰ ਹੁਣ ਲੋਕ ਸਭਾ ਚੋਣਾਂ ਲਈ ਕੋਈ ਨਵਾਂ ਕਲਾਕਾਰ ਆਗੂ ਬਣਦਾ ਹਾਲ ਦੀ ਘੜੀ ਦਿਖਾਈ ਨਹੀਂ ਦੇ ਰਿਹਾ। ਮੁਹੰਮਦ ਸਦੀਕ ਤੇ ਭਗਵੰਤ ਮਾਨ ਨੂੰ ਛੱਡ ਕੇ ਕੋਈ ਵੀ ਹੋਰ ਕਲਾਕਾਰ ਸਿਆਸਤ ਦੀ ਸਟੇਜ ਉੱਤੇ ਲੰਮੀ ਹੇਕ ਨਹੀਂ ਲਾ ਸਕਿਆ। ਮੁਹੰਮਦ ਸਦੀਕ ਇੱਕ ਦਫਾ ਵਿਧਾਇਕ ਵੀ ਰਹਿ ਚੁੱਕੇ ਨੇ ਤੇ ਹੁਣ ਵੀ ਸਰਗਰਮ ਸਿਆਸਤ ਵਿੱਚ ਨੇ ਤੇ ਆਸ ਹੈ ਕਿ ਕਾਂਗਰਸ ਫਰੀਦਕੋਟ ਤੋਂ ਉਹਨਾਂ ਨੂੰ ਟਿਕਟ ਦੇ ਸਕਦੀ ਹੈ। ਲੋਕ ਸਭਾ ਚੋਣ ਲੜਨ ਦੇ ਵੀ ਇੱਛੁਕ ਨੇ, ਜਦਕਿ ਭਗਵੰਤ ਮਾਨ ਵੀ ਇਸ ਵੇਲੇ ਆਮ ਆਦਮੀ ਦੇ ਪੰਜਾਬ ਪ੍ਰਧਾਨ ਨੇ ਤੇ ਸੰਗਰੂਰ ਤੋਂ ਲੋਕ ਸਭਾ ਸੰਸਦ ਮੈਂਬਰ ਨੇ। ਭਗਵੰਤ ਮਾਨ ਇਸ ਵਾਰ ਵੀ ਉਸੇ ਸੀਟ ਤੋਂ ਉਮੀਦਵਾਰ ਨੇ। ਗਾਇਕਾ ਸਤਵਿੰਦਰ ਬਿੱਟੀ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਕਾਂਗਰਸ ਦੀ ਟਿਕਟ ਤੇ ਚੋਣ ਲੜੇ ਸਨ, ਪਰ ਜਿੱਤ ਨਹੀਂ ਸਕੇ ਸਨ। ਸਤਵਿੰਦਰ ਬਿੱਟੀ ਨੇ ਕਿਹਾ ਕਿ ਉਹਨਾਂ ਦੇ ਇਸ ਚੋਣ ਲਈ ਕਿਸੇ ਵੀ ਹਲਕੇ ਤੋਂ ਦਾਅਵੇਦਾਰੀ ਤਾਂ ਨਹੀਂ ਜਤਾਈ ਹੈ, ਪਰ ਜੇ ਪਾਰਟੀ ਹੁਕਮ ਕਰੂਗੀ ਤਾਂ ਉਹ ਤਿਆਰ ਨੇ। ਗਾਇਕ ਜੱਸੀ ਜਸਰਾਜ ਨੇ ਵੀ 2014 ਦੀਆਂ ਲੋਕ ਸਭਾ ਚੋਣ ਹਲਕਾ ਵਾਸਤੇ ਬਠਿੰਡਾ ਤੋਂ ਆਮ ਆਦਮੀ ਦੀ ਟਿਕਟ ਤੇ ਚੋਣ ਲੜੀ ਸੀ, ਪਰ ਸਫਲ ਨਹੀਂ ਹੋਏ ਸਨ। ਉਹਨਾਂ ਕਿਹਾ ਕਿ ਇੱਕ ਦੋ ਦਿਨਾਂ 'ਚ ਉਹਨਾਂ ਦਾ ਚੋਣ ਲੜਨ ਬਾਰੇ ਮਤਾ ਸਾਫ਼ ਹੋ ਜਾਏਗਾ। ਇੱਕ ਵਾਰ ਮਰਹੂਮ ਕੁਲਦੀਪ ਮਾਣਕ ਨੇ ਵੀ ਸਿਆਸੀ ਕਲੀ ਗਾਈ ਸੀ, ਪਰ ਵੋਟਰ ਉਹਨਾਂ ਨੂੰ ਆਗੂ ਨਹੀਂ ਕਲਾਕਾਰ ਹੀ ਦੇਖਣਾ ਚਾਹੁੰਦੇ ਸਨ। ਮਿਸ ਪੂਜਾ ਜਦੋਂ ਆਪਣੀ ਕਲਾ ਦੇ ਸਿਖਰ ਨੂੰ ਛੂਹ ਰਹੀ ਸੀ ਤਾਂ ਉਹ ਵੀ ਭਾਜਪਾ 'ਚ ਸ਼ਾਮਲ ਹੋਈ, ਪਰ ਮੁੜ ਸਿਆਸੀ ਗਤੀਵਿਧੀਆਂ 'ਚ ਨਜ਼ਰ ਨਹੀਂ ਆਈ। ਗਾਇਕ ਬਲਕਾਰ ਸਿੱਧੂ ਸਿਆਸੀ ਸਰਗਰਮੀਆਂ ਤੋਂ ਪਰੇ ਹੋ ਗਏ। ਕਮੇਡੀ ਕਲਾਕਾਰ ਗੁਰਪ੍ਰੀਤ ਘੁੱਗੀ ਵੀ Aam admi party ਨਾਲੋਂ ਨਾਤਾ ਤੋੜ ਗਏ। ਵਿਧਾਨ ਸਭਾ ਚੋਣਾਂ ਲੜੇ ਸਨ ਬਟਾਲੇ ਤੋਂ, ਹਾਰ ਕੇ ਇਸ ਰਾਹ ਤੋਂ ਕਿਨਾਰਾ ਕਰ ਗਏ। ਗਾਇਕ ਹੰਸਰਾਜ ਹੰਸ ਨੇ 2009 ਵਿੱਚ ਜਲੰਧਰ ਤੋਂ Shromni Akali dal ਦੀ ਟਿਕਟ ਉੱਤੇ ਲੋਕ ਸਭਾ ਦੀ ਚੋਣ ਲੜੀ ਸੀ, ਪਰ ਹਾਰ ਗਏ ਸਨ। ਪੰਜਾਬ ਦੇ ਕੈਬਨਿਟ ਮੰਤਰੀ Navjot singh sidhu ਤੇ ਪਦਮ ਸ਼੍ਰੀ ਪ੍ਰਗਟ ਸਿੰਘ ਤੋਂ ਇਲਾਵਾ ਕੋਈ ਵੀ ਹੋਰ ਖਿਡਾਰੀ ਸਿਆਸਤ ਵਿੱਚ ਸਫਲ ਨਹੀਂ ਹੋਇਆ। ਅਰਜਨ ਅਵਾਰਡੀ ਸੱਜਣ ਸਿੰਘ ਚੀਮਾ, ਪਦਮ ਸ਼੍ਰੀ ਪਹਿਲਵਾਨ ਕਰਤਾਰ ਸਿੰਘ, ਕੌਮਾਂਤਰੀ ਕਬੱਡੀ ਖਿਡਾਰੀ ਗੁਲਜ਼ਾਰ ਸਿੰਘ ਉਰਫ ਗੁਲਜ਼ਾਰੀ ਮੂਨਕ ਨੇ ਵੀ ਸਿਆਸਤ 'ਚ ਪੈਰ ਰੱਖਦਿਆਂ ਵਿਧਾਨ ਸਭਾ ਚੋਣ ਲੜੀ ਸੀ, ਪਰ ਜੇਤੂ ਆਗਾਜ਼ ਨਹੀਂ ਸੀ ਹੋਇਆ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਲੋਕ ਸਭਾ ਚੋਣਾਂ ਦੇ ਵੰਨ ਸੁਵੰਨੇ ਰੰਗ ਤੇ ਗੱਲ ਕਰੀਏ ਪੰਜਾਬ ਦੀ ਸਿਆਸਤ ਦੀ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦੁਆਬੇ ਵਿੱਚ ਫੇਰੀ ਪਾਈ ਤੇ ਕਿਹਾ ਕਿ ਵੱਡਾ ਬਾਦਲ ਹੁਣ ਕਿਤੋਂ ਵੀ ਚੋਣ ਨਹੀਂ ਲੜੇਗਾ। ਵੱਡੇ ਬਾਦਲ ਨੇ ਇੱਕ ਬਿਆਨ 'ਚ ਆਖਿਆ ਕਿ ਕਾਂਗਰਸ ਨੇ ਪੰਜਾਬ ਦਾ ਘਾਣ ਕਰ ਦਿੱਤਾ ਹੈ। ਵੱਡੇ ਬਾਦਲ ਕੱਲ੍ਹ ਬਾਲਾਸਰ ਫਾਰਮ ਹਰਿਆਣਾ ਤੋਂ ਆਰਾਮ ਕਰਕੇ ਆਪਣੇ ਪਿੰਡ ਪਰਤੇ ਤੇ ਹਲਕੇ 'ਚ ਹੋਈਆਂ ਮੌਤਾਂ ਵਾਲੇ ਘਰਾਂ 'ਚ ਸੋਗ ਲਈ ਗੇੜੀ ਘੱਤੀ। ਵੱਡੇ ਬਾਦਲ ਦੀ ਨੂੰਹ ਬੀਬਾ ਹਰਸਿਮਰਤ ਕੌਰ ਬਾਦਲ ਨੇ ਆਪਣੇ ਹਲਕੇ ਬਠਿੰਡੇ 'ਚ ਮਹਿਲਾ ਬ੍ਰਿਗੇਡ ਦੀ ਨਬਜ਼ ਟੋਹਣੀ ਸ਼ੁਰੂ ਕਰ ਦਿੱਤੀ ਹੈ ਤੇ ਉਹ ਕਨਸੋਆਂ ਲੈ ਰਹੇ ਨੇ ਕਿ ਹਲਕੇ ਦੇ ਲੋਕ, ਖਾਸ ਕਰਕੇ ਔਰਤਾਂ ਦੀ ਪ੍ਰਤੀ ਉਹਨਾਂ ਦੇ ਬੋਲ ਬਾਣੀ ਕਿਹੋ ਜਿਹੀ ਹੈ। 31 ਮਾਰਚ ਤੋਂ ਬੀਬੀ ਬਾਦਲ ਹਲਕੇ 'ਚ ਰੈਲੀਆਂ ਸ਼ੁਰੂ ਕਰਨਗੇ। ਕੱਲ੍ਹ ਪਟਿਆਲਾ ਵਿੱਚੋਂ ਦੀ ਲੰਘ ਰਹੇ ਸਨ ਬਿਕਰਮ ਸਿੰਘ ਮਜੀਠੀਆ ਤਾਂ ਅਕਾਲੀ ਦਲ ਯੂਥ ਵਿੰਗ ਦੇ ਵਰਕਰਾਂ ਨੇ ਮਜੀਠੀਆ ਦਾ ਫੁੱਲ ਬਰਸਾ ਕੇ ਨਿੱਘਾ ਸਵਾਗਤ ਕੀਤਾ। ਇਸ ਮੌਕੇ ਸਥਿਤੀ ਅਜੀਬੋ-ਗਰੀਬ ਬਣ ਗਈ ਜਦੋਂ ਜ਼ਿਲ੍ਹਾ ਯੂਥ ਪ੍ਰਧਾਨ ਦੇ ਸਿਰ ਉੱਤੇ ਪੱਗ ਨਾ ਦੇਖ ਕੇ ਮਜੀਠੀਆ ਤੈਸ਼ 'ਚ ਆ ਗਏ ਤੇ ਪੱਗ ਨਾ ਬੰਨ੍ਹਣ ਦਾ ਕਾਰਨ ਪੁੱਛ ਕੇ ਅੱਗੇ ਤੋਂ ਅਜਿਹਾ ਨਾ ਕਰਨ ਦੀ ਤਾਕੀਦ ਵੀ ਕਰ ਦਿੱਤੀ। Shromni Akali dal ਬਾਦਲ 2022 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਸੱਤਾ ਹਾਸਲ ਕਰਨ ਲਈ ਬਾਦਲ ਪਰਿਵਾਰ ਨੂੰ ਦੋ ਲੋਕ ਸਭਾ ਹਲਕਿਆਂ ਵਿੱਚ ਚੋਣ ਲੜਾ ਕੇ ਵਿਸ਼ੇਸ਼ ਕਰਕੇ ਮਾਲਵਾ ਖੇਤਰ 'ਚ ਵਿਧਾਨ ਸਭਾ ਹਲਕਿਆਂ 'ਚ ਆਪਣੀ ਗੁਆਚੀ ਸ਼ਾਖ ਮਜ਼ਬੂਤ ਕਰਨ ਦੇ ਕੰਮ ਕਰਦਾ ਜਾਪਦਾ ਹੈ। 2019 ਦੀਆਂ ਵਿਧਾਨ ਸਭਾ ਚੋਣਾਂ 'ਚ ਮਾਲਵਾ ਖੇਤਰ ਦੇ ਬਹੁਤਾਤ ਵਿਧਾਨ ਸਭਾ ਹਲਕਿਆਂ 'ਚ Shromni Akali dal ਦੇ ਉਮੀਦਵਾਰ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ। ਮਾਲਵਾ ਖੇਤਰ 'ਚ ਕਾਂਗਰਸ ਤੇ ਆਮ ਆਦਮੀ ਵਿਚਾਲੇ ਮੁਕਾਬਲਾ ਦੇਖਣ ਨੂੰ ਮਿਲਿਆ ਸੀ। ਅਕਾਲੀ ਦਲ ਦੇ ਉਮੀਦਵਾਰ ਜ਼ਿਆਦਾਤਰ ਤੀਜੇ ਸਥਾਨ ਤੇ ਰਹੇ ਸਨ। ਹੁਣ ਲੋਕ ਸਭਾ ਚੋਣਾਂ ਦੌਰਾਨ ਬਾਦਲ ਪਰਿਵਾਰ ਦੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ, ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਦੇ ਚੋਣ ਲੜਨ ਦੇ ਸੰਕੇਤ ਆਏ ਤਾਂ ਅਕਾਲੀ ਦਲ ਦੇ ਆਗੂ ਇੱਕ ਤੀਰ ਨਾਲ ਦੋ ਨਿਸ਼ਾਨੇ ਵਿੱਢਦੇ ਕੰਮ ਕਰਦੇ ਨਜ਼ਰ ਆ ਰਹੇ ਹੈ। ਇੱਕ ਤਾਂ ਉਹਨਾਂ ਮੁਤਾਬਕ ਦੋਵਾਂ ਲੋਕ ਸਭਾ ਹਲਕਿਆਂ ਤੋਂ ਜਿੱਤ ਪ੍ਰਾਪਤ ਕਰ ਸਕਦੇ ਆ ਤੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ 'ਚ ਪਾਰਟੀ ਦੇ ਸੁਧਾਰ ਵੱਲ ਵੀ ਕੰਮ ਕਰ ਸਕਦੇ ਹੈ। ਇਸ ਵੇਲੇ ਅਕਾਲੀ ਦਲ ਵਾਸਤੇ ਲੁਧਿਆਣਾ ਦੁਚਿੱਤੀ ਦਾ ਸਥਾਨ ਬਣਿਆ ਹੋਇਆ, ਜਿੱਥੇ ਅਕਾਲੀ ਦਲ ਨੂੰ ਹਾਲੇ ਆਪਣਾ ਉਮੀਦਵਾਰ ਨਹੀਂ ਲੱਭ ਰਿਹਾ। ਦੁਆਬੇ ਦੀ ਗੱਲ ਜਲੰਧਰੋਂ ਕਰੀਏ ਤਾਂ Shromni Akali dal ਦੇ ਉਮੀਦਵਾਰ ਚਰਨਜੀਤ ਸਿੰਘ ਅਟਵਾਲ ਲਈ ਨਕੋਦਰ ਬੇਅਦਬੀ ਕਾਂਡ ਸਿਰਦਰਦੀ ਬਣ ਗਿਆ ਹੈ। ਇਸ ਕਾਂਡ ਦੇ ਭਾਰ ਨਾਲ ਬੇਅਦਬੀ ਕਾਂਡ ਤੇ ਨਕੋਦਰ 'ਚ ਪੁਲਿਸ ਦੀਆਂ ਗੋਲੀਆਂ ਨਾਲ 4 ਫਰਵਰੀ 1986 ਨੂੰ ਮਾਰੇ ਗਏ 4 ਸਿੱਖ ਨੌਜਵਾਨਾਂ ਦੇ ਮਾਪਿਆਂ ਨੂੰ ਇਨਸਾਫ ਨਾ ਮਿਲਣ ਕਾਰਨ Shromni Akali dal ਤੇ ਉਂਗਲਾਂ ਉੱਠਣ ਲੱਗੀਆਂ। ਚਰਨਜੀਤ ਸਿੰਘ ਅਟਵਾਲ ਨੇ ਕਿਹਾ ਕਿ ਇਹ ਗੱਲ ਇੰਨੀ ਪੁਰਾਣੀ ਹੈ ਕਿ ਮੈਨੂੰ ਕੋਈ ਚਿੱਤ ਚੇਤਾ ਨਹੀਂ। ਲੋਕ ਸਭਾ ਚੋਣਾਂ ਵਿੱਚ ਚੌਕੀਦਾਰ ਦੇ ਨਾਮ ਉੱਤੇ ਹੋ ਰਹੀ ਸਿਆਸਤ ਤੋਂ ਪਰੇਸ਼ਾਨ ਅਸਲੀ ਚੌਕੀਦਾਰਾਂ ਨੇ ਸਿਆਸੀ ਆਗੂਆਂ ਖਿਲਾਫ ਚੋਣ ਕਮਿਸ਼ਨ ਕੋਲ ਆਪਣੀ ਸ਼ਿਕਾਇਤ ਭੇਜੀ ਹੈ। ਮਾਲ ਵਿਭਾਗ ਦੇ ਚੌਕੀਦਾਰ ਸੁਸਾਇਟੀ ਨੇ ਸ਼ਿਕਾਇਤ ਭਾਰਤੀ ਚੋਣ ਕਮਿਸ਼ਨ ਦੇ ਸੂਬੇ ਦੇ ਚੋਣ ਅਫਸਰ ਨੂੰ ਭੇਜ ਕੇ ਲਿਖਿਆ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਨਾਂ ਅੱਗੇ ਚੌਕੀਦਾਰ ਲਿਖ ਰਹੇ ਨੇ ਤੇ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਚੌਕੀਦਾਰ ਨੂੰ ਚੋਰ ਕਹਿ ਰਹੇ ਨੇ, ਜੋ ਸਰਾਸਰ ਗਲਤ ਹੈ। ਇਹਨਾਂ ਦੋਵਾਂ ਆਗੂਆਂ ਕਾਰਨ ਉਹਨਾਂ ਨੂੰ ਆਪਣੀ ਡਿਊਟੀ ਕਰਨਾ ਔਖਾ ਹੋ ਗਿਆ। ਪਿੰਡਾਂ 'ਚ ਲੋਕ ਉਹਨਾਂ ਨੂੰ ਚੋਰ ਚੋਰ ਕਹਿਣ ਲੱਗ ਪਏ ਹੈ।
ਯੂਥ ਅਕਾਲੀ ਦਲ ਵੱਲੋਂ ਕੀਤੀ ਗਈ ਸੰਗਰੂਰ ਚ ਰੈਲੀ ਦੇ ਦੌਰਾਨ ਨੌਜਵਾਨਾਂ ਦੇ ਭਰਵੇਂ ਇਕੱਠ ਨੇ ਸੰਗਰੂਰ ਲੋਕ ਸਭਾ ਸੀਟ ਤੋਂ ਸਾਬਕਾ ਵਿੱਤ ਮੰਤਰੀ ਹਲਕਾ ਲਹਿਰਾ ਗਾਗਾ ਦੇ ਵਿਧਾਇਕ ਪਰਮਿੰਦਰ ਢੀਂਡਸਾ ਦੇ ਹੱਕ 'ਚ ਫਤਵਾ ਦੇ ਦਿੱਤਾ। Shromni Akali dal ਵੱਲੋਂ ਰਸਮੀ ਤੌਰ ਤੇ ਇਸ ਤੇ ਮੋਹਰ ਲਾਈ ਜਾਣੀ ਬਾਕੀ ਹੈ। ਯੂਥ ਅਕਾਲੀ ਦਲ ਦੇ ਸਰਪ੍ਰਸਤ ਤੇ ਸਾਬਕਾ ਮੰਤਰੀ ਮਜੀਠੀਆ ਨੇ ਸਟੇਜ ਤੋਂ ਸੰਬੋਧਨ ਕਰਦਿਆਂ ਪਾਰਟੀ ਵਰਕਰਾਂ ਨੂੰ ਪੁੱਛ ਲਿਆ, ਲੋਕ ਸਭਾ ਚੋਣਾਂ 'ਚ ਤੁਹਾਨੂੰ ਸੰਗਰੂਰ ਹਲਕੇ ਤੋਂ ਵੱਡੇ ਢੀਂਡਸਾ ਚਾਹੀਦੇ ਆ ਜਾਂ ਛੋਟੇ ਢੀਂਡਸਾ ਚਾਹੀਦੇ ਆ, ਦੱਸੋ ਕਿਹੜਾ ਚਾਹੀਦਾ? ਤਾਂ ਲੋਕਾਂ ਨੇ ਦੋਵਾਂ ਦੇ ਹੱਕ 'ਚ ਨਾਅਰੇ ਲਾਏ। Shromni Akali dal ਬਾਦਲ ਦੇ ਸੂਬਾਈ ਪ੍ਰਧਾਨ ਸ਼ਰਨਜੀਤ ਸਿੰਘ ਸੋਥਾ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਨੇ ਹਰਿਆਣਾ 'ਚ 10 ਲੋਕ ਸਭਾ ਸੀਟਾਂ ਉੱਤੇ ਇਕੱਠਿਆਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ ਔਰ ਹਰਿਆਣਾ ਤੋਂ ਕਿਹਾ ਗਿਆ ਕਿ ਸਿਰਸਾ ਤੇ ਕੁਰੂਕਸ਼ੇਤਰ ਲੋਕ ਸਭਾ ਸੀਟਾਂ ਲਈ ਉਮੀਦਵਾਰ ਦੇ ਨਾਮਾਂ ਦਾ ਐਲਾਨ ਜਲਦੀ ਤੋਂ ਜਲਦੀ ਕਰ ਦਿੱਤਾ ਜਾਵੇਗਾ। ਕੇਂਦਰੀ ਕਾਂਗਰਸ ਨੇ ਪੰਜਾਬ ਦੇ ਵਿੱਚ ਆਪਣੇ 4 ਉਮੀਦਵਾਰ ਐਲਾਨ ਕੇ ਸਿਆਸੀ ਹਲਚਲ ਹੋਰ ਤੇਜ਼ ਕਰ ਦਿੱਤੀ ਹੈ। ਇਸ ਹਲਚਲ ਦੇ ਵਿੱਚ ਪਟਿਆਲਾ ਲੋਕ ਸਭਾ ਹਲਕੇ ਤੋਂ ਰਾਣੀ ਪ੍ਰਨੀਤ ਕੌਰ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ, ਗੁਰਦਾਸਪੁਰ ਤੋਂ ਸੁਨੀਲ ਜਾਖੜ, ਜਲੰਧਰ ਤੋਂ ਚੌਧਰੀ ਸੰਤੋਖ ਸਿੰਘ ਦੇ ਨਾਵਾਂ ਨੂੰ ਹਰੀ ਝੰਡੀ ਮਿਲਣ ਕਾਰਨ ਲੋਕ ਸਭਾ ਚੋਣਾਂ ਦੇ ਸਿਆਸੀ ਰੰਗਾਂ 'ਚ ਵੰਨ ਸਵੰਨਤਾ ਆ ਗਈ ਹੈ। ਪੰਜਾਬ ਏਕਤਾ ਪਾਰਟੀ ਦੇ ਐਡਹਾਕ ਪ੍ਰਧਾਨ Sukhpal singh khaira ਨੇ ਯੂਕੇ ਦੇ ਪਹਿਲੇ ਓਵਰਸੀਜ਼ NRI ਢਾਂਚੇ ਦਾ ਐਲਾਨ ਕਰ ਦਿੱਤਾ। 2022 ਨੂੰ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਹੀ ਪ੍ਰਵਾਸੀ ਪੰਜਾਬੀਆਂ ਨੂੰ ਟਿਕਟਾਂ ਵੰਡਣ ਦਾ ਸਿਲਸਿਲਾ ਵੀ ਆਰੰਭ ਦਿੱਤਾ। ਖਹਿਰਾ ਨੇ NRIs ਨੂੰ ਯਕੀਨ ਦਿਵਾਇਆ ਕਿ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਸੂਬੇ ਦੀਆਂ 3 ਤੋਂ 5 ਵਿਧਾਨ ਸਭਾ ਸੀਟਾਂ NRIs ਨੂੰ ਦੇ ਕੇ ਉਹਨਾਂ ਦੀ ਨੁਮਾਇੰਦਗੀ ਕੀਤੀ ਜਾਏਗੀ। ਨਵੀਂ ਦਿੱਲੀ ਤੋਂ ਖਬਰਾਂ। Aam admi party ਨੇ ਲੋਕ ਸਭਾ ਚੋਣਾਂ ਲਈ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਹੈ। ਇਸ ਸੂਚੀ 'ਚ 14 ਸਟਾਰ ਪ੍ਰਚਾਰਕਾਂ 'ਚ ਪੰਜਾਬ ਤੋਂ ਸਿਰਫ ਭਗਵੰਤ ਮਾਨ ਨੂੰ ਸ਼ਾਮਲ ਕੀਤਾ ਗਿਆ, ਜਦਕਿ ਪਿਛਲੀ ਵਾਰੀ ਸਟਾਰ ਪ੍ਰਚਾਰਕ ਰਹੇ ਕੁਮਾਰ ਵਿਸ਼ਵਾਸ ਨੂੰ ਬਾਹਰ ਦਾ ਰਾਹ ਵਿਖਾ ਦਿੱਤਾ ਗਿਆ। ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹਰਿੰਦਰ ਸਿੰਘ ਖਾਲਸਾ ਦੇ BJP ਵਿੱਚ ਰਲਣ ਕਾਰਨ ਇਸ ਹਲਕੇ ਦੇ ਸਮੀਕਰਨ ਵੀ ਬਦਲਣ 'ਚ ਦੇਰ ਨਹੀਂ ਲੱਗੇਗੀ। ਚੇਤੇ ਰਹੇ ਕਿ ਖਾਲਸਾ ਨੂੰ Aam admi party ਤੋਂ ਕੱਢ ਦਿੱਤਾ ਗਿਆ ਸੀ। Aam admi party ਦਾ ਲੋਕ ਸਭਾ ਚੋਣਾਂ ਲਈ ਕਾਂਗਰਸ ਨਾਲ ਗੱਠਜੋੜ ਹੋਣ ਦੀ ਸੂਰਤ 'ਚ ਖਾਸ ਕਰਕੇ ਪੰਜਾਬ ਇਕਾਈ 'ਚ ਵੱਡਾ ਖਿਲਾਰਾ ਪੈ ਸਕਦਾ ਹੈ। ਦਿੱਲੀ 'ਚ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਕਾਂਗਰਸ ਦੇ ਕੌਮੀ ਨੇਤਾਵਾਂ ਨਾਲ ਚੋਣ ਗੱਠਜੋੜ ਕਰਨ ਦੇ ਕੀਤੇ ਜਾ ਰਹੇ ਯਤਨਾਂ ਕਾਰਨ ਪੰਜਾਬ ਇਕਾਈ ਦੇ ਨੇਤਾਵਾਂ ਤੇ ਵਲੰਟੀਅਰਾਂ 'ਚ ਬੇਚੈਨੀ ਤੇ ਰੋਸ ਦੀ ਭਾਵਨਾ ਤੇਜ਼ ਹੁੰਦੀ ਜਾ ਰਹੀ ਹੈ। ਪਤਾ ਲੱਗਾ ਕਿ ਯਾਨੀ ਅੱਜ ਪੰਜਾਬ ਦੀ ਲੀਡਰਸ਼ਿਪ ਦਿੱਲੀ 'ਚ ਇਕੱਠੀ ਹੋਈ ਹੋਈ ਹੈ, ਜਿਸ ਵਿੱਚ ਸੰਬੰਧੀ ਕੋਈ ਸਪਸ਼ਟ ਗੱਲ ਹੋਣ ਦੇ ਆਸਾਰ ਨੇ। ਦੂਜੇ ਬੰਨੇ ਪੰਜਾਬ ਦੀ ਕੋਰ ਕਮੇਟੀ ਦੇ ਚੇਅਰਮੈਨ ਪ੍ਰਿੰਸੀਪਲ ਬੁੱਧ ਰਾਮ ਦਾ ਕਹਿਣਾ ਹੈ ਕਿ ਕੋਰ ਕਮੇਟੀ ਪਹਿਲਾਂ ਹਾਈ ਕਮਾਂਡ ਨੂੰ ਸਾਫ਼ ਕਰ ਚੁੱਕੀ ਹੈ ਕਿ ਪੰਜਾਬ 'ਚ ਕਾਂਗਰਸ ਨਾਲ ਚੋਣ ਗੱਠਜੋੜ ਅਸੂਲੀ ਤੌਰ ਤੇ ਸੰਭਵ ਨਹੀਂ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਜਲੰਧਰ ਤੋਂ ਖਬਰ, ਸ੍ਰੀ Guru Nanak dev ji ਦੇ 550 ਸਾਲਵੇਂ ਪ੍ਰਕਾਸ਼ ਪੁਰਬ ਮੌਕੇ ਸੁਲਤਾਨਪੁਰ ਲੋਧੀ ਨਤਮਸਤਕ ਹੋਣ ਵਾਸਤੇ ਆਉਣ ਵਾਲੀ ਸੰਗਤ ਦੇ ਠਹਿਰਨ ਲਈ ਇਲਾਕੇ ਦੇ ਲੋਕਾਂ ਨੇ ਆਪਣੇ ਘਰਾਂ ਦੇ ਬੂਹੇ ਖੋਲ੍ਹ ਦਿੱਤੇ ਹੈ। ਸੁਲਤਾਨਪੁਰ ਲੋਧੀ ਦੇ ਆਲੇ ਦੁਆਲੇ 30 ਕਿਲੋਮੀਟਰ ਦੇ ਇਲਾਕੇ ਤੋਂ ਵੱਧ ਦੂਰੀ ਤੇ ਰਹਿਣ ਵਾਲੇ ਲੋਕਾਂ ਨੇ ਸੰਗਤ ਨੂੰ ਆਪਣੇ ਘਰਾਂ 'ਚ ਠਹਿਰਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਸੰਗਤ ਵਿੱਚ ਇਸ ਗੱਲ ਨੂੰ ਲੈ ਕੇ ਖਾਸਾ ਉਤਸ਼ਾਹ ਹੈ ਕਿ ਬਾਹਰੋਂ ਆਉਣ ਵਾਲੀ ਸੰਗਤ ਉਹਨਾਂ ਦੇ ਘਰਾਂ 'ਚ ਚਰਨ ਪਾਏਗੀ। ਸ਼ਹਿਰ ਦੇ ਹਿੰਦੂ ਪਰਿਵਾਰਾਂ ਨੇ ਵੀ ਆਪਣੇ ਘਰਾਂ ਦੇ ਦਰਵਾਜ਼ੇ ਸੰਗਤ ਲਈ ਖੋਲ੍ਹ ਦਿੱਤੇ ਨੇ। ਵਾਤਾਵਰਨ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਬਕਾਇਦਾ website ਬਣਾ ਕੇ ਬਾਹਰੋਂ ਆਉਣ ਵਾਲੀ ਸੰਗਤ ਦੇ ਠਹਿਰਨ ਦਾ ਪ੍ਰਬੰਧ ਕਰਨ ਦੇ ਇੰਤਜ਼ਾਮ ਕੀਤੇ ਔਰ ਉਹਨਾਂ ਨੇ ਦੱਸਿਆ ਕਿ 50,000 ਤੋਂ ਵੱਧ ਸੰਗਤਾਂ ਦੇ ਠਹਿਰਨ ਦਾ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਵੱਲੋਂ 1 ਲੱਖ ਪਰਿਵਾਰਾਂ ਨੂੰ ਲੋਕਾਂ ਦੇ ਘਰਾਂ 'ਚ ਠਹਿਰਾਉਣ ਨਾਲ ਨਾਲ ਉਹਨਾਂ ਦੇ ਲੰਗਰ ਤੇ ਗੁਰੂ ਘਰਾਂ ਦੇ ਦਰਸ਼ਨ ਕਰਨ ਲਈ ਆਵਾਜਾਈ ਦੇ ਸਾਧਨ ਮੁਹੱਈਆ ਕਰਵਾਉਣ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਅੱਜ ਨਾਮਾ ਲੈ ਕੇ 30 ਮਾਰਕਾਂ ਹਾਜ਼ਰ ਹੈ ਤੇ ਕੀ ਕਹਿੰਦਾ ਹੈ, ਆਓ ਜਰਾ ਸੁਣਾਈਏ। ਕਹਿੰਦਾ ਹੈ ਕਿ ਪੁੱਟਿਆ ਨਵਾਂ ਕੋਈ ਕਦਮ ਪੁਲਾੜ ਅੰਦਰ, ਸੁਣਿਆ ਭਾਰਤ ਦੀ ਹੋਈ ਹੈ ਚੜ੍ਹਤ ਬੇਲੀ। ਜੁੜ ਕੇ ਸਾਇੰਸ ਤੇ ਫੌਜ ਦੀ ਵਧੀ ਸ਼ਕਤੀ, ਜਿਸ ਨੂੰ ਸਾਰਾ ਸੰਸਾਰ ਰਿਹਾ ਪੜਤ ਬੇਲੀ। ਜੁੜ ਕੇ ਸਾਇੰਸ ਤੇ ਫੌਜ ਦੀ ਵਧੀ ਸ਼ਕਤੀ, ਜਿਸ ਨੂੰ ਸਾਰਾ ਸੰਸਾਰ ਰਿਹਾ ਪੜਤ ਬੇਲੀ। ਤਿੰਨਾਂ ਮੁਲਕਾਂ ਦੇ ਤੀਕਰ ਸੀ ਅਜੇ ਭਾਰਤ, ਚੌਥਾ ਭਾਰਤ ਵੀ ਉਹਨਾਂ ਵਿੱਚ ਖੜਤ ਬੇਲੀ। ਆਡਾ ਜਿਹੜੇ ਸ਼ਰੀਕ ਨਾਲ ਨਿੱਤ ਰਹਿੰਦਾ, ਆਡਾ ਜਿਹੜੇ ਸ਼ਰੀਕ ਨਾਲ ਨਿੱਤ ਰਹਿੰਦਾ, ਲਾਗੇ ਚਾਗੇ ਨਹੀਂ ਕਿਤੇ ਵੀ ਘੜਤ ਬੇਲੀ। ਮਸਲਾ ਭੁੱਖ ਦਾ ਹੋਇਆ ਨਹੀਂ ਹੱਲ ਹਾਲੇ, ਮਸਲਾ ਭੁੱਖ ਦਾ ਹੋਇਆ ਨਹੀਂ ਹੱਲ ਹਾਲੇ, ਤੇ ਮਿਲਿਆ ਕਰਨ ਨੂੰ ਨਹੀਂ ਰੁਜ਼ਗਾਰ ਬੇਲੀ। ਵੱਧਦੀ ਜਾਏ ਮਹਿੰਗਾਈ ਤਾਂ ਕੀ ਹੋਇਆ, ਪਹੁੰਚਿਆ ਭਾਰਤ ਪੁਲਾੜ ਤੋਂ ਪਾਰ ਬੇਲੀ। ਵੱਧਦੀ ਜਾਵੇ ਮਹਿੰਗਾਈ ਤਾਂ ਕੀ ਹੋਇਆ, ਪਹੁੰਚਿਆ ਭਾਰਤ ਪੁਲਾੜ ਤੋਂ ਪਾਰ ਬੇਲੀ। ਇਹ ਅੱਜ ਨਾਮਾ ਵਿੱਚ 30 ਮਾਰਖਾਂ ਕਹਿ ਰਿਹਾ ਸੀ। ਔਰ ਮੌਸਮ ਦਾ ਹਾਲ ਦੱਸ ਦਈਏ, ਅੱਜ ਚੰਡੀਗੜ੍ਹ ਵਿੱਚ ਸਵੇਰੇ ਬਦਲਵਾਈ ਬਣੀ, ਪੰਜਾਬ ਦੇ ਵੀ ਕੁਝ ਖਿੱਤਿਆਂ ਵਿੱਚ ਬਦਲਵਾਈ ਬਣੀ। ਉਸ ਤੋਂ ਬਾਅਦ ਤਿੱਖੀ ਧੁੱਪ ਨਿਕਲੀ, ਧੁੱਪ ਕਰੜੀ ਸੀ, ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਗਰਮੀ ਆ ਗਈ ਹੈ, ਭਾਵੇਂ ਲੇਟ ਆਈ ਹੈ। ਇਸ ਧੁੱਪ ਨਾਲ ਕਣਕ ਦੀ ਫਸਲ ਨੂੰ ਵੀ ਖਾਸਾ ਫਾਇਦਾ ਹੋਣ ਦਾ ਅਨੁਮਾਨ ਦੱਸਿਆ ਗਿਆ ਹੈ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।